ਪੱਚੀ ਤਰੀਕ ਨੂੰ ਪਿੰਡ ਸੇਵੇ ਵਾਲਾ ਗੁੰਮਟੀ ਖੁਰਦ ਵਿੱਚੋਂ ਇੱਕ ਵਰਨਾ ਕਾਰ ਅ, ਖੋਈ ਗਈ ਸੀ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਵੱਲੋਂ। ਪਰ ਉਸ ਤੋਂ ਬਾਅਦ ਜੈਤੋ ਦੀ ਪੁਲਿਸ ਨੇ ਬੜੀ ਮਿਹਨਤ ਦੇ ਨਾਲ ਐਸਐਸਪੀ ਡਾਕਟਰ ਪ੍ਰਿਗਿਆ ਜੈਨ, ਡੀਐਸਪੀ ਮਨੋਜ ਕੁਮਾਰ ਸ਼ਰਮਾ ਨੇ ਉਹਨਾਂ ਨੇ ਆਪੋ ਆਪਣੀਆਂ ਟੀਮਾਂ ਬਣਾ ਕੇ ਵੱਖ-ਵੱਖ ਸਾਈਡਾਂ ਤੇ ਲਾਈਆਂ। ਉਹਨਾਂ ਦੀ ਮਿਹਨਤ ਸਦਕਾ ਜਿਹੜੀ ਇਹ ਕਾਰ ਗਰੋਹ ਸੀ ਉਹਨਾਂ ਨੂੰ ਕਾਬੂ ਕਰ ਲਿਆ। ਅੱਜ ਜਿਸ ਵੀਰ ਦੀ ਕਾਰ ਖੋਈ ਗਈ ਹੈ ਉਹ ਵੀਰ ਸਾਡੇ ਨਾਲ ਹੈ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਇਹਨਾਂ ਦੀ ਕਾਰ ਸੀ ਜਿਹੜੀ ਪੱਚੀ ਤਰੀਕ ਨੂੰ ਖੋਈ ਗਈ ਸੀ ਤੇ ਕਿਸ ਤਰ੍ਹਾਂ ਕਾਰ ਉਹਨਾਂ ਨੇ ਖੋਈ ਗਰੋਹ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਨਾਂ ਕੀ ਬਾਈ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ, ਸਨ of Surjit Singh. ਪਿੰਡ ਮੇਰਾ ਜੱਦੀ ਸੇਵੇ ਵਾਲਾ, ਰਿਹਾਇਸ਼ ਮੇਰੀ ਕਰਾਈ ਵਾਲਾ ਜੀ। ਇਸ ਟਾਈਮ ਮੈਂ ਚੌਵੀ ਤਰੀਕ ਨੂੰ ਘਰ ਆਇਆ ਹੋਇਆ ਸੀਗਾ ਜੀ। ਪੱਚੀ ਤਰੀਕ ਨੂੰ ਮੇਰੀ ਵਾਪਸੀ ਸੀਗੀ, ਮੈਂ ਘਰ ਜਾ ਰਿਹਾ ਸੀਗਾ। ਰਸਤੇ ਦੇ ਵਿੱਚ ਮੈਨੂੰ ਚਾਰ ਅਣਪਛਾਤੇ ਬੰਦਿਆਂ ਵੱਲੋਂ ਗੱਡੀ ਰੋਕੀ ਗਈ ਹੈ ਜੀ ਹੱਥ ਦੇ ਕੇ। ਮੈਨੂੰ ਲੱਗਿਆ ਕਿਤੇ ਹੈਲਪ ਦੀ ਲੋੜ ਹੈ, ਮੈਂ ਗੱਡੀ ਰੋਕ ਕੇ ਪੁੱਛਿਆ ਜਦੋਂ ਮੇਰਾ ਮੋਬਾਈਲ ਖੋਹਣ ਲੱਗ ਗਏ। ਉਦੋਂ ਬਾਅਦ ਗੱਡੀ ਦੀ ਚਾਬੀ ਖੋਹਣ ਲੱਗ ਗਏ ਜੀ। ਮੇਰੀ ਕੁੱਟਮਾਰ ਕੀਤੀ ਹੈ, ਪਿਸਟਲ ਦਿਖਾਇਆ, ਕਿਰਚ ਦਿਖਾਈ ਹੈ ਮੈਨੂੰ, ਬੇਸਬਾਲ ਮਾਰੇ ਮੇਰੇ। ਉਦੋਂ ਬਾਅਦ ਗੱਡੀ ਖੋਹ ਕੇ ਗੋਨੇ ਵਾਲੀ ਵਾਲੀ ਸਾਈਡ ਲੈ ਕੇ ਭਜਾ ਕੇ ਲੈ ਗਏ ਜੀ ਇਹ। ਹਾਂਜੀ।
ਜੀ, ਉਸ ਤੋਂ ਬਾਅਦ ਪੁਲਿਸ ਨੇ ਤੁਹਾਨੂੰ ਇੱਕ ਭਰੋਸਾ ਦਿਵਾਇਆ ਸੀ ਕਿ ਜਿਹੜੀ ਗੱਡੀ ਹੈ ਤੁਹਾਡੀ ਜਲਦ ਫੜ ਲਈ ਜਾਊਗੀ, ਜਿਹੜੇ ਗਰੋਹ ਆ ਇਹਨਾਂ ਨੂੰ ਜਲਦ ਕਾਬੂ ਕਰ ਲਿਆ ਜਾਊ। ਅੱਜ ਉਹਨਾਂ ਨੂੰ ਫੜ ਲਿਆ, ਤੁਹਾਨੂੰ ਵੀ ਇੱਥੇ ਬੁਲਾਇਆ। ਇਹ ਕਿਵੇਂ ਲੱਗਦਾ ਜਿਹੜੀ ਪੁਲਿਸ ਨੇ ਦੀ ਮਿਹਨਤ ਸਦਕਾ, ਜਿਹੜੇ ਲੋਕ ਕਹਿੰਦੇ ਆ ਕਿ ਪੰਜਾਬ ਪੁਲਿਸ ਕੁਝ ਨਹੀਂ ਕਰ ਰਹੀ, ਪੰਜਾਬ ਪੁਲਿਸ ਬਸ ਇਕੱਲੀ ਅ, ਗੱਲਾਂ ਵਾਲੀ ਹੈ?
ਅ, ਸਭ ਤੋਂ ਪਹਿਲਾਂ ਤਾਂ ਮੈਂ ਐਸਐਸਪੀ ਸਾਹਿਬ ਦਾ, ਅ, ਫਰੀਦਕੋਟ ਦਾ, ਸਾਰੀ ਪੁਲਿਸ ਦਾ ਜਿੰਨੀ ਵੀ ਹੈ, ਜੈਤੋ ਥਾਣੇ ਦਾ, ਸੀਆਈ ਦਾ, ਸਾਰਿਆਂ ਦਾ ਅ, ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਕੁਛ ਕੁ ਦਿਨਾਂ ਦੇ ਵਿੱਚ ਅ, ਮੇਰੀ ਗੱਡੀ ਫੜ ਕੇ, ਦੋਸ਼ੀਆਂ ਨੂੰ ਫੜ ਕੇ ਇੱਥੇ ਮੁਕੱਦਮਾ ਦਰਜ ਕੀਤਾ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜੀ, ਜਦੋਂ ਤੁਸੀਂ ਗੱਡੀ ਤੇ ਜਾ ਰਹੇ ਸੀ, ਕਹਿੰਦੇ ਜਿਹੜੇ ਉਹ ਗੱਡੀ ਖੋਹਣ ਵਾਲੇ ਸੀ ਉਹਨਾਂ ਨੇ ਜਦੋਂ ਆ ਤੁਹਾਡੀ ਗੱਡੀ ਖੋਹੀ ਹੈ, ਉਹ ਇੱਕ ਬੋਰਨਟ ਚੱਕੀ ਖੜੇ ਸੀ ਕਹਿੰਦੇ ਪਹਿਲਾਂ।
ਹਾਂਜੀ, ਉਹ ਬੋਰਨਟ ਚੱਕੀ ਖੜੇ ਸੀ, ਉਹਦੀ ਵਜ੍ਹਾ ਕਰਕੇ ਮੈਨੂੰ ਲੱਗਾ ਵੀ ਇਹਨਾਂ ਨੂੰ ਕੋਈ ਹੈਲਪ ਦੀ ਲੋੜ ਹੋਊਗੀ, ਉਸੇ ਕਰਕੇ ਮੈਂ ਗੱਡੀ ਨੂੰ ਰੋਕਿਆ ਸੀਗਾ ਆਪਦੀ ਨੂੰ। ਹਾਂਜੀ।
ਅ, ਜਿਹੜੇ ਤੁਹਾਡੇ ਹੁਣ ਇਹ ਵੀਡੀਓ ਵੇਖ ਰਹੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਜੇ ਕੱਲ ਨੂੰ ਕਿਸੇ ਨਾਲ, ਅੱਜ ਤੁਹਾਡੇ ਨਾਲ ਇਹ ਹਾਦਸਾ ਵਾਪਰਿਆ, ਕੱਲ ਨੂੰ ਕਿਸੇ ਹੋਰ ਨੇ ਹਾਦਸਾ ਵਾਪਰ ਸਕਦਾ, ਕੀ ਕਹਿਣਾ ਚਾਹੁੰਦੇ ਹੋ?
ਤੁਹਾਡੇ ਚੈਨਲ ਸੱਚ ਦੀ ਪੜਤਾਲ ਦੇ ਥਰੂ ਜਰੀਏ ਮੈਂ ਸਾਰੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਵੀ ਰਸਤੇ ਵਿੱਚ ਤੁਸੀਂ ਭਾਵੇਂ ਦਿਨ ਹੈ ਭਾਵੇਂ ਰਾਤ ਹੈ, ਬਿਨਾਂ ਵਜ੍ਹਾ ਤੋਂ ਦੇਖੇ ਸੋਚੇ ਸਮਝੇ ਨਾ ਰੋਕੋ। ਜੇਕਰ ਤੁਹਾਨੂੰ ਲੱਗਦਾ ਵੀ ਕਿਸੇ ਹੈਲਪ ਦੀ ਲੋੜ ਹੈ ਤਾਂ ਕਿਤੇ ਨਾ ਕਿਤੇ ਦੋ ਜਾਂ ਚਾਰ ਵਿਅਕਤੀ ਹੋ ਤੁਸੀਂ, ਫਿਰ ਗੱਡੀ ਰੋਕੋ। ਇਕੱਲੇ ਜਣੇ ਉਦੋਂ ਤੁਸੀਂ ਕਦੇ ਗੱਡੀ ਨਾ ਰੋਕੋ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਲੁੱਟਾਂ ਖੋਹਾਂ ਹੋ ਰਹੀਆਂ।
ਹੂੰ ਅ, ਜਿਹੜੇ ਇਹ ਅ, ਕਿੰਨੇ ਮੈਂਬਰ ਸੀ ਜਿਹੜੇ ਜਦੋਂ ਤੁਹਾਨੂੰ ਰੋਕਿਆ?
ਹਾਂਜੀ। ਇਹ ਇਹ ਚਾਰ ਵਿਅਕਤੀ ਸੀਗੇ ਜੀ, ਨੌਜਵਾਨ ਸੀਗੇ ਚਾਰ ਮੁੰਡੇ।
ਹੂੰ ਜੀ, ਤੁਹਾਨੂੰ ਕੀ ਕੁਝ ਦਿਖਾਇਆ ਨੇ ਅਸਲਾ?
ਹਾਂਜੀ। ਇਹਨਾਂ ਨੇ ਮੈਨੂੰ ਸਰ ਇੱਕ ਤਾਂ ਪਿਸਟਲ ਸੀਗਾ ਜੀ ਇਹਨਾਂ ਕੋਲੇ, ਇੱਕ ਕਿਰਚ ਸੀਗੀ ਜੀ, ਇੱਕ ਇਹਨਾਂ ਕੋਲੇ ਬੇਸਬਾਲ ਸੀਗਾ ਜੀ।
ਹੂੰ
ਬੇਸਬਾਲ ਨਾਲ ਤਾਂ ਮੈਨੂੰ ਇਹਨਾਂ ਨੇ ਕੁੱਟਣਾ ਸ਼ੁਰੂ ਕਰਤਾ ਸੀਗਾ। ਉਸ ਤੋਂ ਬਾਅਦ ਦੋ ਵਾਰੀ ਮੈਨੂੰ ਇਹਨਾਂ ਨੇ ਕਿਹਾ ਵੀ ਤੇਰੇ ਗੋਲੀ ਮਾਰਾਂਗੇ, ਨਹੀਂ ਗੱਡੀ ਦੀ ਚਾਬੀ ਦੇ ਦੇ।
ਹੂੰ ਜਦੋਂ ਤੁਹਾਡੀ ਗੱਡੀ ਖੋਈ ਗਈ, ਤੁਹਾਡੇ ਦਿਲ ਤੇ ਕੀ ਕੁਝ ਗੁਜ਼ਰੀਆਂ ਸੀ?
ਹਾਂਜੀ।
ਕਿਸ ਦੇ ਚੰਗੇ ਮੰਦੇ ਖਿਆਲ ਆਉਂਦੇ ਹੋਣਗੇ ਵੀ ਜਿਹੜੀ ਗੱਡੀ ਮੈਂ ਇੱਕ ਮਿਹਨਤ ਕਰਕੇ ਬਣਾਈ ਸੀ, ਮੇਰੀ ਗੱਡੀ ਗਈ, ਹੁਣ ਨਹੀਂ ਲੱਭਦੀ। ਲੱਗਦਾ ਸੀ ਇਸ ਤਰ੍ਹਾਂ ਹੋ ਰਿਹਾ ਸੀ?
ਬਿਲਕੁਲ ਜੀ, ਮੈਨੂੰ ਲੱਗਦਾ ਸੀਗਾ। ਮੈਂ ਬਹੁਤ ਆਸ-ਪਾਸ ਜਦੋਂ ਹਾਈਵੇ ਤੇ ਲੁੱਟ ਖੋਹ ਹੋਈ ਹੈ। ਮੈਂ ਬਹੁਤ ਆਵਾਜ਼ਾਂ ਮਾਰੀਆਂ, ਮੈਨੂੰ ਬਚਾਓ ਬਚਾਓ, ਗੱਡੀ ਮੇਰੀ ਖੋਹ ਕੇ ਲੈ ਕੇ ਜਾ ਰਹੇ ਆ। ਪਰ ਪਤਾ ਨਹੀਂ ਕੋਈ ਪਿਸਟਲ ਦੀ ਵਜ੍ਹਾ ਕਰਕੇ ਕਹਿ ਲਓ ਜਾਂ ਡਰ ਵਜ੍ਹਾ ਕਰਕੇ ਕਹਿ ਲਓ, ਹਨਾ, ਲੋਕ ਕੋਲ ਦੀ ਲੰਘ ਲੰਘ ਕੇ ਚਲੇ ਗਏ ਦੇਖ ਦੇਖ ਕੇ, ਕੋਈ ਮੇਰੇ ਕੋਲ ਰੁਕਿਆ ਨਹੀਂ। ਬਹੁਤ ਮੈਂ ਆਵਾਜ਼ਾਂ ਮਾਰੀਆਂ ਵੀ ਮੈਨੂੰ ਬਚਾ ਲਓ, ਬਚਾ ਲਓ।
ਦਿਨ ਦਿਹਾੜੇ ਇੱਕ ਚਾਰ ਵਿਅਕਤੀਆਂ ਵੱਲੋਂ ਕਾਰ ਸਨੈਚਿੰਗ ਕੀਤੀ ਗਈ ਸੀ, ਵਰਨਾ ਕਾਰ। ਨੰਬਰ ਸੀਗਾ ਉਹਦਾ P B ਤੀਹ A A ਚੁਤਾਲੀ ਛਿਆਹਠ। ਉਹ ਸਾਰੇ ਹੀ ਮੀਡੀਆ ਭਾਈ ਭਾਈਚਾਰੇ ਨੂੰ ਇਸ ਗੱਲ ਦੀ ਖਬਰ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਹੈ ਕ੍ਰਾਈਮ ਮੁਕਤ ਪੰਜਾਬ। ਉਸ ਦੇ ਸੰਦਰਭ ਵਿੱਚ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਸਾਡੇ ਡੀਜੀਪੀ ਸਾਹਿਬ ਦੀਆਂ ਸਖਤ ਹਦਾਇਤਾਂ ਦੇ ਮੁਤਾਬਕ ਮਾਨਯੋਗ ਐਸਐਸਪੀ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਸਾਹਿਬ ਫਰੀਦਕੋਟ ਨੇ ਇਸ ਦੀ ਸੰਜੀਦਗੀ, ਇਸ ਜੁਰਮ ਦੀ ਸੰਜੀਦਗੀ ਨੂੰ ਸਮਝਦਿਆਂ ਤੁਰੰਤ ਐਸ ਡੀਐਸਪੀ ਡੀ ਔਰ ਸੀਆਈਏ ਟੂ ਦੀਆਂ ਟੀਮਾਂ ਔਰ ਡੀਐਸਪੀ ਸਬ ਡਿਵੀਜ਼ਨ ਜੈਤੋ ਦੀਆਂ ਅਲੱਗ-ਅਲੱਗ ਟੀਮਾਂ ਬਣਾ ਕੇ ਇਸ ਵਾਰਦਾਤ ਨੂੰ ਟਰੇਸ ਕਰਨ ਲਈ ਦਿਸ਼ਾ ਨਿਰਦੇਸ਼ ਦਿੱਤੇ, ਜਿਸ ਦੀ ਕਾਰਵਾਈ ਕਰਦਿਆਂ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਗਿਆ, ਜਿਹਦੇ ਵਿੱਚ ਚਾਰ ਦੋਸ਼ੀਆਂ ਨੂੰ ਸਾਡੀ ਖੋਹ ਕੀਤੀ ਹੋਈ ਕਾਰ ਸਮੇਤ ਇੱਕ ਹੋਰ ਇਹਨਾਂ ਨੇ ਵਾਰਦਾਤ ਸਰਹੰਦ ਦੇ ਨੇੜੇ ਕੀਤੀ ਸੀ। ਉਹ ਵੀ ਇਹਨਾਂ ਨੇ ਇੱਕ ਸਵਿਫਟ ਗੱਡੀ ਡਿਜ਼ਾਇਰ ਇੱਦਾਂ ਹੀ ਗਨ ਪੁਆਇੰਟ ਤੇ ਖੋਹ ਕੀਤੀ ਸੀ। ਉਹ ਦੋ ਵਾਹੀਕਲਾਂ ਸਮੇਤ ਕੱਲ੍ਹ ਸਾਡੀਆਂ ਟੀਮਾਂ ਨੇ ਇਹਨਾਂ ਨੂੰ ਕਰੀਬ ਤਿੰਨ ਵਜੇ ਬੀੜ ਸੇਖਾਂ ਦੇ ਕੋਲੋਂ ਗ੍ਰਿਫਤਾਰ ਕੀਤਾ। ਦੋ ਕਾਰਾਂ ਖੋਹ ਕੀਤੀਆਂ, ਪਲੱਸ ਇਹਨਾਂ ਦੇ ਕੋਲੋਂ ਇੱਕ ਵੈਪਨ ਜਿਹੜਾ ਬੱਤੀ ਬੋਰ ਪਿਸਟਲ ਕੰਟਰੀ ਮੇਡ ਉਹ ਬਰਾਮਦ ਕੀਤਾ ਹੈ, ਜਿਹਦੇ ਵਿੱਚ ਮੇਨ ਦੋਸ਼ੀ ਜਿਹੜਾ ਇਹਨਾਂ ਦਾ ਜੁਗਰਾਜ ਸਿੰਘ ਉਰਫ ਯੁਵਰਾਜ ਹੈ, ਮਨਪਿੰਦਰ ਸਿੰਘ ਮੰਨਾ, ਮੀਤਪਾਲ ਸਿੰਘ ਉਰਫ ਮੀਤਾ, ਹਰਮਨਦੀਪ ਸਿੰਘ। ਇਹ ਚਾਰੋਂ ਹੀ ਬੰਦੇ ਤਰਨਤਾਰਨ ਦੇ ਵਸਨੀਕ ਹਨ, ਉੱਥੋਂ ਇਹ ਆਏ ਆ, ਜਿਨ੍ਹਾਂ ਦੇ ਵਿੱਚੋਂ ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਐਸਟੈਬਲਿਸ਼ ਹੋਈ ਕਿ ਇਹਨਾਂ ਦੇ ਵਿੱਚ ਦੋ ਬੰਦੇ ਹੈ, ਜਿਹੜਾ ਯੁਵਰਾਜ ਔਰ ਮਨਪਿੰਦਰ, ਇਹਨਾਂ ਤੇ ਪਹਿਲਾਂ ਵੀ ਆਰਮਜ਼ ਐਕਟ ਦੇ ਪਰਚੇ ਦਰਜ ਆ। ਜਿਹੜੀ ਸੀਆਈਏ ਟੀਮ ਸਾਡੀ ਇਨਵੈਸਟੀਗੇਟ ਕਰ ਰਹੀ ਹੈ, ਇਹਨਾਂ ਨੇ ਹੋਰ ਕਿਹੜੇ ਕਿਹੜੇ ਪੰਜਾਬ ਦੇ ਵਿੱਚ ਕ੍ਰਾਈਮ ਕੀਤੇ ਆ। ਇਹ ਬੇਸਿਕਲੀ ਇਹਨਾਂ ਦਾ ਤਰੀਕਾ ਵਾਰਦਾਤ ਇਹੀ ਸੀ ਕਿ ਗੱਡੀ ਅੱਗੇ ਲਾਉਂਦੇ ਆ, ਔਰ ਗਨ ਪੁਆਇੰਟ ਦੇ ਉੱਤੇ ਇਹ ਵੈਪਨ ਤੇ ਜ਼ੋਰ ਨਾਲ ਗੱਡੀ ਸਨੈਚ ਕਰਕੇ ਤੇ ਲੈ ਜਾਂਦੇ।
ਸਰ, ਇਹਨਾਂ ਦੇ ਕੋਈ ਪਹਿਲਾਂ ਵੀ ਮਾਮਲੇ ਕੋਈ ਹੈ ਕੋਈ?
ਹਾਂ, ਮੈਂ ਬਰੀਫ ਕਰ ਚੁੱਕਿਆ ਜੀ। ਇਹ ਚਾਰਾਂ ਦੋਸ਼ੀਆਂ ਤੇ ਅਪਰਾਧੀਆਂ ਦੇ ਵਿੱਚ ਦੋ ਅਪਰਾਧੀ ਹਨ, ਯੁਵਰਾਜ ਸਿੰਘ ਔਰ ਮਨਪਿੰਦਰ ਸਿੰਘ, ਜਿਨ੍ਹਾਂ ਤੇ ਪਹਿਲਾਂ ਵੀ ਆਰਮਜ਼ ਐਕਟ ਦੇ ਪਰਚੇ ਦਰਜ ਆ।
ਸਰ, ਇਹ ਜਿਹੜੀਆਂ ਖੋਹ ਕੀਤੀਆਂ ਗੱਡੀਆਂ ਤੇ ਕੋਈ ਵਾਰਦਾਤ ਕਰਦੇ ਆ ਕਿ ਕੀ ਕਰਦੇ?
ਆਬਵੀਅਸਲੀ ਜੀ, ਇਹ ਕਿਉਂਕਿ ਜਿਹੜੀ ਇਹ ਸਨੈਚ ਕਰਕੇ ਸਰਹੰਦ ਦੇ ਕੋਲੋਂ ਗੱਡੀ ਲੈ ਕੇ ਆਏ ਸੀ ਸਵਿਫਟ, ਉਹਨੂੰ ਅੱਗੇ ਲਗਾ ਕੇ ਇਹਨਾਂ ਨੇ ਸਾਡੇ ਏਰੀਏ ਚੋਂ ਜੈਤੋ ਪੁਲਿਸ ਸਟੇਸ਼ਨ ਤੋਂ ਬਠਿੰਡਾ ਰੋਡ ਤੋਂ ਸੇਵੇ ਵਾਲਾ ਦੇ ਨੇੜਿਓਂ ਇਹਨਾਂ ਨੇ ਗੱਡੀ ਦੀ ਸਨੈਚਿੰਗ ਕੀਤੀ ਸੀ, ਜਿਸ ਦੇ ਸੰਦਰਭ ਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਇੱਕੀ ਪੱਚੀ ਅੱਠ ਪੱਚੀ ਦਰਜ ਕਾਇਮ ਕੀਤਾ ਗਿਆ ਸੀ। ਉਸ ਦੀ ਤਹਿਕੀਕਾਤ ਦੇ ਸੰਬੰਧ 'ਚ ਹੀ ਸਾਡੇ ਐਸਐਸਪੀ ਸਾਹਿਬ ਨੇ ਵੱਖ-ਵੱਖ ਟੀਮਾਂ ਬਣਾਈਆਂ ਸੀ। ਉਹ ਟੈਕਨੀਕਲ ਵਿੰਗ ਔਰ ਸਾਡੀ ਅਲੱਗ-ਅਲੱਗ ਟੀਮਾਂ ਦੀ ਆਪਸੀ ਕੋਆਪਰੇਸ਼ਨ ਇੱਕ ਦੂਜੇ ਨਾਲ ਤੇ ਅਸੀਂ ਮੁਕੱਦਮਾ ਟ੍ਰੇਸ ਕੀਤਾ ਹੈ।
ਸਰ, ਕੋਈ ਇਹਨਾਂ ਕੋਲੋਂ ਕੈਸ਼ ਵੀ ਬਰਾਮਦ ਹੋਈ?
ਨਹੀਂ, ਅਜੇ ਕੈਸ਼ ਦੀ ਤਾਂ ਨਹੀਂ ਜੀ, ਵੈਪਨ, ਇਲੀਗਲ ਵੈਪਨ ਇਹਨਾਂ ਕੋਲ ਮਿਲਿਆ ਹੈ ਬੱਤੀ ਬੋਰ ਪਲੱਸ ਦੋ ਲਾਈਵ ਕਾਰਟ੍ਰਿਜਸ ਮਿਲਿਆ। ਬਾਕੀ ਤਹਿਕੀਕਾਤ ਕਰ ਰਹੇ ਹਾਂ ਜੀ, ਹੋਰ ਇਹਨਾਂ ਨੇ ਕੀ ਕੀ ਵਾਰਦਾਤਾਂ ਕੀਤੀਆਂ, ਇਹ ਵਾਹੀਕਲ ਸਨੈਚ ਕੀਤੇ, ਕਿੱਥੇ ਕਿੱਥੇ ਇਹਨਾਂ ਨੇ ਵਰਤੇ ਆ, ਉਹ ਫਿਰ ਤੁਹਾਨੂੰ ਰਿਮਾਂਡ ਲੈ ਰਹੇ ਹਾਂ ਅੱਜ, ਫਿਰ ਐਲੈਬੋਰੇਟ।